ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਮੋਸਟ ਇੰਪੋਰਟੈਂਟ ਜਿਹੜਾ ਟੌਪਿਕ ਹੈ ਕਵਰ ਕਰਨ ਜਾ ਰਹੇ ਹਾਂ। ਮੋਸਟਲੀ ਕੀ ਹੁੰਦਾ ਹੈ ਕਿ ਜਦੋਂ ਟੀਚਿੰਗ ਕੈਡਰ ਦੇ ਵਿੱਚ ਜਾਂ ਲਓ ਜਿਵੇਂ ਆਪਾਂ ਕਹਿ ਦਈਏ ਡਿਪਾਰਟਮੈਂਟ ਆਪਣਾ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹਦੇ ਵਿੱਚ ਚਾਹੇ ਤੁਸੀਂ ਕਿਸੇ ਵੀ ਪੋਸਟ 'ਤੇ ਹੋਵੋ, ਚਾਹੇ ਤੁਸੀਂ ETT ਹੋਵੋ, master cadre ਹੋਵੋ ਜਾਂ ਵੀ ਕੋਈ ਵੀ ਤੁਹਾਡੀ ਪੋਸਟ ਹੋਵੇ, ਉਹ ਤੋਂ ਬਾਅਦ ਕੀ ਹੁੰਦਾ, ਟੀਚਰਸ ਨੂੰ ਹੁੰਦਾ ਹੈ ਕਿ ਅਸੀਂ ਅੱਗੇ ਆਪਣੀ ਜਿਹੜੀ ਸਟੱਡੀ ਹੈ ਕੰਟੀਨਿਊ ਕਰੀਏ, ਆਪਾਂ ਅੱਗੇ ਜਿਹੜੀ ਆ ਹੋਰ ਕੁਆਲੀਫਿਕੇਸ਼ਨ ਹਾਸਲ ਕਰੀਏ। ਤਾਂ ਗੌਰਮੈਂਟ ਜੋਬ ਦੇ ਨਾਲ ਨਾਲ ਆਪਾਂ ਸਟੱਡੀ ਕਿਸ ਤਰੀਕੇ ਨਾਲ ਕੰਟੀਨਿਊ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਪਰਮਿਸ਼ਨ ਲੈਣੀ ਹੁੰਦੀ ਹੈ, ਕਿਹੜੀਆਂ-ਕਿਹੜੀਆਂ ਹਦਾਇਤਾਂ ਜਿਹੜੀਆਂ ਨੇ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਕਿਸ ਮੋਡ ਦੇ ਵਿੱਚ, ਸਪੈਸ਼ਲੀ ਜੇ ਆਪਾਂ ਗੱਲ ਕਰ ਲਈਏ ਰੈਗੂਲਰ ਮੋਡ ਦੇ ਵਿੱਚ ਤੁਸੀਂ ਸਟੱਡੀ ਕਰ ਸਕਦੇ ਹੋ ਜਾਂ ਨਹੀਂ, ਔਨਲਾਈਨ ਅਪਲਾਈ ਕਰਨਾ ਹੁੰਦਾ ਜਾਂ ਆਫਲਾਈਨ, ਤਾਂ ਸਿਰਫ ਇੱਕ ਸਿੰਗਲ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਡਾਊਟਸ ਜਿਹੜੇ ਨੇ ਕਲੀਅਰ ਹੋ ਜਾਣਗੇ। ਬਹੁਤ ਹੀ ਇੰਪੋਰਟੈਂਟ ਟੌਪਿਕ ਹੈ ਤੇ ਆਪਾਂ ਸਾਰੇ ਪੁਆਇੰਟ ਜਿਹੜੇ ਸਟੈਪ ਬਾਏ ਸਟੈਪ ਜਿਹੜਾ ਡਿਸਕਸ ਕਰਾਂਗੇ ਤੇ ਨਾਲ ਹੀ ਆਪਾਂ ਬਿਲਕੁਲ ਆਫੀਸ਼ੀਅਲ ਜੋ ਨੋਟਿਸ ਹੈ ਉਹਦੇ ਅਕੋਰਡਿੰਗ ਹੀ ਗੱਲ ਕਰਾਂਗੇ। ਠੀਕ ਹੈ ਜੀ, ਪੰਜਾਬ ਸਰਕਾਰ ਵੱਲੋਂ ਜੋ ਆਫੀਸ਼ੀਅਲ ਹਦਾਇਤਾਂ ਨੇ ਉਹਦੇ ਅਕੋਰਡਿੰਗ ਹੀ ਤੁਹਾਡੇ ਸਾਰੇ ਡਾਊਟਸ ਜਿਹੜੇ ਨੇ ਕਲੀਅਰ ਹੋਣਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਪੰਜਾਬ ਦੇ ਸਿੱਖਿਆ ਵਿਭਾਗ ਦੇ ਵਿੱਚ ਆਉਣ ਵਾਲੇ ਹਰ ਪ੍ਰਕਾਰ ਦੇ ਜਿਹੜੇ ਨੋਟਿਸ ਨੇ, ਨੋਟੀਫਿਕੇਸ਼ਨ ਨੇ, ਉਹਨਾਂ ਦਾ ਜਿਹੜਾ ਟਾਈਮ ਟੂ ਟਾਈਮ ਅਪਡੇਟ ਹੈ ਤੁਹਾਡੇ ਤੱਕ ਪਹੁੰਚਦਾ ਰਹੇ। ਤਾਂ ਵਧਦੇ ਹਾਂ ਜੀ ਆਪਾਂ ਆਪਣੀ ਵੀਡੀਓ ਵੱਲ। ਦੇਖੋ, ਜੇ ਆਪਾਂ ਗੱਲ ਕਰ ਲਈਏ, ਮੰਨ ਲਓ ਤੁਸੀਂ ETT ਹੋ, ਠੀਕ ਹੈ, ETT ਟੀਚਰ ਹੋ ਤੇ ਤੁਸੀਂ ਅੱਗੇ ਬੀਐਡ ਕਰਨੀ ਹੈ, ਜਾਂ ਫਿਰ ਤੁਸੀਂ ਬੀਐਡ ਟੀਚਰ ਹੋ, ਤੁਸੀਂ ਹੋਰ ਅੱਗੇ ਕੋਈ ਸਟੱਡੀ ਆਪਣੀ ਕੰਟੀਨਿਊ ਕਰਨੀ ਹੈ, ਤਾਂ ਤੁਸੀਂ ਕਿਸ ਤਰੀਕੇ ਨਾਲ ਕੰਟੀਨਿਊ ਕਰੋਗੇ ਉਹ ਦੇਖਦੇ ਹਾਂ। ਇਹਦੇ ਰਿਗਾਰਡਿੰਗ ਦੇਖੋ, ਅੱਜ ਤੋਂ ਕੁਝ ਸਾਲ ਪਹਿਲਾਂ ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ ਨੋਟਿਸ ਹੈ ਜਾਰੀ ਕੀਤਾ ਗਿਆ ਸੀ। ਇਹ ਨੋਟਿਸ ਤੁਹਾਨੂੰ ਦੋ ਲੈਂਗੁਏਜ ਦੇ ਵਿੱਚ ਦੇਖਣ ਨੂੰ ਮਿਲੇਗਾ। ਇਹ ਤੁਹਾਨੂੰ ਇੰਗਲਿਸ਼ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ ਤੇ ਪੰਜਾਬੀ ਦੇ ਵਿੱਚ ਵੀ, ਜਿਸ ਦੇ ਵਿੱਚ ਕਿ ਤੁਹਾਨੂੰ ਸਾਰੀਆਂ ਡਾਊਟਸ ਜਿਹੜੇ ਨੇ, ਕਿਸ ਤਰੀਕੇ ਨਾਲ ਤੁਸੀਂ ਆਪਣੀ ਜਿਹੜੀ ਹੈ ਸਟੱਡੀ ਕੰਟੀਨਿਊ ਕਰ ਸਕਦੇ ਹੋ, ਕਿਸ ਤੋਂ ਤੁਸੀਂ ਪਰਮਿਸ਼ਨ ਲੈਣੀ ਹੈ, ਕਿੰਨੇ ਦਿਨਾਂ ਦੇ ਵਿੱਚ ਲੈਣੀ ਹੈ, ਉਹ ਸਾਰੇ ਡਾਊਟਸ ਜਿਹੜੇ ਨੇ ਇਸ ਦੇ ਵਿੱਚ ਕਲੀਅਰ ਹੋ ਜਾਣਗੇ। ਤਾਂ ਇਹ ਤਾਂ ਹੈਗਾ ਜੀ ਇੰਗਲਿਸ਼ ਵਾਲਾ, ਠੀਕ ਹੈ। ਇੰਗਲਿਸ਼ ਦੇ ਵਿੱਚ ਸਾਰੀ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਸਪੈਸ਼ਲੀ ਆਫੀਸ਼ੀਅਲ ਨੋਟਿਸ ਦੇ ਵਿੱਚ ਮੈਂਸ਼ਨ ਕੀਤੀਆਂ ਗਈਆਂ ਨੇ। ਤੇ ਜੇ ਆਪਾਂ ਗੱਲ ਕਰੀਏ ਪੰਜਾਬੀ ਦੇ ਵਿੱਚ, ਤਾਂ ਇਹੀ ਸੇਮ ਪੀਡੀਐਫ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਅਵੇਲੇਬਲ ਹੈ, ਠੀਕ ਹੈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਸਿੱਖਿਆ ਵਿਭਾਗ ਦੇ ਟੀਚਿੰਗ ਜਾਂ ਫਿਰ ਨਾਨ ਟੀਚਿੰਗ ਕਰਮਚਾਰੀ ਨੇ ਜਿਹੜੇ, ਉਹਨਾਂ ਵੱਲੋਂ ਰੈਗੂਲਰ ਤੌਰ ਤੇ ਉਚੇਰੀ ਸਿੱਖਿਆ ਲਈ ਦੇ ਲਈ ਜਿਹੜੀ ਛੁੱਟੀ ਦੀ ਪ੍ਰਵਾਨਗੀ ਸੰਬੰਧੀ, ਯਾਨੀ ਕਿ ਕਿਸ ਤਰੀਕੇ ਨਾਲ ਤੁਸੀਂ ਇਸ ਨੂੰ ਕੰਟੀਨਿਊ ਕਰ ਸਕਦੇ ਹੋ, ਕਿਸ ਤਰੀਕੇ ਨਾਲ ਤੁਸੀਂ ਛੁੱਟੀ ਵੀ ਲੈ ਸਕਦੇ ਹੋ, ਉਹਦੇ ਸਾਰੇ ਪੁਆਇੰਟਸ ਜਿਹੜੇ ਨੇ ਇਹਨਾਂ ਨੇ ਆਫੀਸ਼ੀਅਲ ਜਿਹੜੇ ਨੇ ਉਹ ਲਿਖਤੀ ਰੂਪ ਦੇ ਵਿੱਚ ਆਲਰੇਡੀ ਦੱਸੇ ਹੋਏ ਨੇ। ਤਾਂ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਦੇ ਹਾਂ ਜੀ। ਤਾਂ ਇਸ ਦਾ ਸਭ ਤੋਂ ਪਹਿਲਾਂ ਮੇਨ ਪੁਆਇੰਟ ਤਾਂ ਇਹੀ ਹੈ ਕਿ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕੇਸ ਆਉਂਦੇ ਨੇ, ਠੀਕ ਹੈ, ਜਿਸ ਦੇ ਵਿੱਚ ਕਿ ਟੀਚਰਸ ਆਪਣੀ ਹਾਇਰ ਐਜੂਕੇਸ਼ਨ ਜਿਹੜੀ ਹੈ ਪ੍ਰਾਪਤ ਕਰਨਾ ਚਾਹੁੰਦੇ ਨੇ ਜੋਬ ਦੇ ਨਾਲ ਨਾਲ, ਠੀਕ ਹੈ। ਤੇ ਜੇ ਆਪਾਂ ਗੱਲ ਕਰ ਲਈਏ ਡਿਸਟੈਂਸ ਮੋਡ ਦੇ ਰਾਹੀਂ ਜਾਂ ਰੈਗੂਲਰ ਰਾਹੀਂ, ਤਾਂ ਇਹਨਾਂ ਨੇ ਸਾਰੇ ਪੁਆਇੰਟਸ ਜਿਹੜੇ ਨੇ ਕਲੀਅਰ ਕੀਤੇ ਨੇ। ਸੈਕਿੰਡ ਪੁਆਇੰਟ ਤੁਸੀਂ ਇੱਥੇ ਦੇਖ ਸਕਦੇ ਹੋ, ਜੇਕਰ ਕੋਈ ਵੀ ਕਰਮਚਾਰੀ, ਕੋਈ ਵੀ ਜਿਹੜਾ ਹੈ ਟੀਚਰ ਹੈ, ਉਹ ਡਿਸਟੈਂਸ ਐਜੂਕੇਸ਼ਨ ਮੋਡ ਰਾਹੀਂ ਕੋਈ ਆਪਣੀ ਹਾਇਰ ਕੁਆਲੀਫਿਕੇਸ਼ਨ ਐਜੂਕੇਸ਼ਨ ਪ੍ਰਾਪਤ ਕਰਨ ਦੇ ਲਈ ਜਿਹੜੀ ਹੈ ਪ੍ਰਵਾਨਗੀ ਚਾਹੁੰਦਾ ਹੈ, ਪਰਮਿਸ਼ਨ ਮੰਗਦਾ ਹੈ, ਤਾਂ ਅਜਿਹੀ ਪ੍ਰਵਾਨਗੀ ਕੌਣ ਦੇਵੇਗਾ? ਦਫ਼ਤਰ ਦੇ ਮੁਖੀ, ਭਾਵ ਸੰਬੰਧਿਤ ਡੀ ਡੀ ਓ ਵੱਲੋਂ ਹੀ ਆਪਣੇ ਪੱਧਰ 'ਤੇ ਇਸ ਸ਼ਰਤ 'ਤੇ ਦਿੱਤੀ ਜਾਵੇਗੀ ਕਿ ਜਿਹੜਾ ਸੰਬੰਧਿਤ ਕਰਮਚਾਰੀ ਹੈ, ਉਸਨੂੰ ਸਿਰਫ ਐਗਜ਼ਾਮ ਦੇ ਦਿਨਾਂ ਦੀ ਹੀ ਛੁੱਟੀ ਮਿਲੇਗੀ। ਠੀਕ ਹੈ, ਇਹ ਪੁਆਇੰਟ ਤੁਹਾਡਾ ਆਲਰੇਡੀ ਪਹਿਲਾਂ ਹੀ ਕਲੀਅਰ ਹੋ ਗਿਆ ਕਿ ਜਿਹੜਾ ਤੁਹਾਡਾ ਐਗਜ਼ਾਮ ਹੈ, ਉਸ ਦਿਨ ਤੁਹਾਨੂੰ ਛੁੱਟੀ ਮਿਲ ਸਕਦੀ ਹੈ, ਬਿਲਕੁਲ ਹੰਡਰਡ ਪਰਸੈਂਟ ਸ਼ੋਰ ਹੈ। ਉਸ ਤੋਂ ਬਾਅਦ ਜੇਕਰ ਕੋਈ ਕਰਮਚਾਰੀ ਰੈਗੂਲਰ ਤੌਰ 'ਤੇ, ਇਹ ਤਾਂ ਦੇਖੋ ਹੈਗਾ ਸੀ ਡਿਸਟੈਂਸ ਐਜੂਕੇਸ਼ਨ ਮੋਡ ਰਾਹੀਂ, ਠੀਕ ਹੈ, ਜੇਕਰ ਤੁਸੀਂ ਘਰੇ ਬੈਠੇ ਪ੍ਰਾਈਵੇਟ ਆਪਣੀ ਸਟੱਡੀ ਜਿਹੜੀ ਹੈ ਕੰਟੀਨਿਊ ਕਰ ਰਹੇ ਹੋ, ਤਾਂ ਉਹ ਤਾਂ ਤੁਹਾਨੂੰ ਐਗਜ਼ਾਮ ਦੇ ਦਿਨਾਂ ਦੇ ਵਿੱਚ ਛੁੱਟੀ ਮਿਲ ਜੇਗੀ। ਪਰ ਜੇਕਰ ਕੋਈ ਕਰਮਚਾਰੀ ਰੈਗੂਲਰ ਤੌਰ 'ਤੇ ਉਚੇਰੀ ਸਿੱਖਿਆ ਪ੍ਰਾਪਤ ਕਰਨ ਦੀ ਪ੍ਰਵਾਨਗੀ ਲੈਣਾ ਚਾਹੁੰਦਾ ਹੈ, ਤਾਂ ਅਜਿਹਾ ਕੋਰਸ ਕਰਨ ਦੇ ਲਈ ਸੰਬੰਧਿਤ ਕਰਮਚਾਰੀ ਨੂੰ ਵਿਭਾਗ ਦੇ ਮੁਖੀ ਵੱਲੋਂ ਇਸ ਸ਼ਰਤ 'ਤੇ ਪ੍ਰਵਾਨਗੀ ਦਿੱਤੀ ਜਾਵੇਗੀ, ਯਾਨੀ ਕਿ ਪਰਮਿਸ਼ਨ ਮਿਲ ਜੇਗੀ, ਲੇਕਿਨ ਕਿਵੇਂ? ਸੰਬੰਧਿਤ ਕਰਮਚਾਰੀ ਵੱਲੋਂ ਉਚੇਰੀ ਸਿੱਖਿਆ ਲਈ ਕੀਤਾ ਜਾਣ ਵਾਲਾ ਕੋਰਸ ਡਿਸਟੈਂਸ ਮੋਡ ਦੇ ਰਾਹੀਂ ਉਪਲਬਧ ਨਹੀਂ ਹੈ। ਯਾਨੀ ਕਿ ਜੇ ਤੁਸੀਂ ਕਹੋ ਕਿ ਅਸੀਂ ਇਹ ਕੋਰਸ ਰੈਗੂਲਰ ਕਰਨਾ ਹੈ, ਤਾਂ ਤੁਸੀਂ ਸਿਰਫ ਉਹੀ ਕੋਰਸ ਕਰ ਸਕਦੇ ਹੋ ਜਿਹੜਾ ਕਿ ਡਿਸਟੈਂਸ ਮੋਡ ਦੇ ਵਿੱਚ ਅਵੇਲੇਬਲ ਨਹੀਂ ਹੈਗਾ। ਕਲੀਅਰ ਹੈ ਜੀ? ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਇਸ ਮੰਤਵ ਦੇ ਲਈ ਛੁੱਟੀ ਪ੍ਰਾਪਤ ਕਰਨ ਦੇ ਲਈ ਸੰਬੰਧਿਤ ਕਰਮਚਾਰੀ ਵਿਭਾਗ ਵੱਲੋਂ ਤਿਆਰ ਕੀਤੇ ਗਏ ਪੋਰਟਲ 'ਤੇ ਆਪਣੇ ਸੰਬੰਧਿਤ ਡੀ ਡੀ ਓ ਰਾਹੀਂ ਜਿਹੜੀ ਹੈ ਔਨਲਾਈਨ ਅਰਜ਼ੀ ਦੇ ਥਰੂ ਜਿਹੜਾ ਹੈ ਅਪਲਾਈ ਕਰ ਸਕਦੇ ਨੇ। ਤੇ ਜੇ ਆਪਾਂ ਫੋਰਥ ਪੁਆਇੰਟ ਦੇਖੀਏ, ਉਹਦੇ ਵਿੱਚ ਸਾਫ਼ ਤੌਰ 'ਤੇ ਮੈਂਸ਼ਨ ਕੀਤਾ ਗਿਆ ਹੈ ਕਿ ਰੈਗੂਲਰ ਤੌਰ 'ਤੇ ਹਾਇਰ ਐਜੂਕੇਸ਼ਨ ਪ੍ਰਾਪਤ ਕਰਨ ਦੇ ਲਈ ਜੋ ਜ਼ਰੂਰੀ ਪ੍ਰਵਾਨਗੀ ਹੈ, ਪਰਮਿਸ਼ਨ ਹੈ, ਅਤੇ ਇਸ ਮੰਤਵ ਲਈ ਜਿਹੜੀ ਛੁੱਟੀ ਹੈ, ਉਹ ਹਮੇਸ਼ਾ ਔਨਲਾਈਨ ਹੀ ਅਪਲਾਈ ਹੋਵੇਗੀ। ਠੀਕ ਹੈ, ਕਿਸੇ ਵੀ ਸੂਰਤ ਦੇ ਵਿੱਚ ਆਫਲਾਈਨ ਜਾਂ ਫਿਜ਼ੀਕਲ ਤੌਰ 'ਤੇ ਭੇਜੀ ਗਈ ਜਿਹੜੀ ਪਰਮਿਸ਼ਨ ਹੈ, ਉਹ ਨਹੀਂ ਮੰਨੀ ਜਾਂਦੀ ਹੈਗੀ। ਤੇ ਇਸ ਤੋਂ ਬਿਨਾਂ ਜੇ ਆਪਾਂ ਅੱਗੇ ਗੱਲ ਕਰੀਏ, ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, ਸਟੈਪ ਬਾਏ ਸਟੈਪ ਇਹਨਾਂ ਨੇ ਦੱਸਿਆ ਹੋਇਆ ਹੈ, ਗਾਈਡਲਾਈਨਸ ਪ੍ਰੋਪਰ ਦਿੱਤੀਆਂ ਹੋਈਆਂ ਨੇ ਕਿ ਤੁਸੀਂ ਆਪਣੀ ਹਾਇਰ ਕੁਆਲੀਫਿਕੇਸ਼ਨ ਦੇ ਲਈ ਕਿਸ ਤਰੀਕੇ ਨਾਲ ਅਪਲਾਈ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਈ ਪੰਜਾਬ ਪੋਰਟਲ 'ਤੇ ਜਾਣਾ ਹੈ, ਠੀਕ ਹੈ, ਉੱਥੇ ਆਪਣੀ ਸਟਾਫ ਆਈਡੀ ਜਿਹੜੀ ਹੈ ਲੌਗਇਨ ਕਰਨੀ ਹੈ। ਅਪਲਾਈ 'ਤੇ ਜਾ ਕੇ ਆਪਣੀ ਐਪਲੀਕੇਸ਼ਨ ਫੋਰ ਹਾਇਰ ਕੁਆਲੀਫਿਕੇਸ਼ਨ 'ਤੇ ਕਲਿੱਕ ਕਰਕੇ ਜੋ ਵੀ ਉੱਥੇ ਕਾਲਮ ਨੇ, ਉਹ ਸਾਰੇ ਫਿਲ ਕਰਨੇ ਨੇ। ਆਪਣੀ ਜੋ ਤੁਹਾਡੀ ਕਰੰਟ ਕੁਆਲੀਫਿਕੇਸ਼ਨ ਆ, ਉਹ ਵੀ ਫਿਲ ਕਰਨੀ ਹੈ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਫਾਈਨਲ ਸਬਮਿਟ ਜਿਹੜਾ ਹੈ ਤੁਸੀਂ ਕਰ ਦੇਣਾ ਹੈ। ਅਤੇ ਇੱਥੇ ਦੋ ਪੁਆਇੰਟ ਇਹਨਾਂ ਨੇ ਕਲੀਅਰ ਕਰੇ ਨੇ ਵੀ ਜਦੋਂ ਤੁਸੀਂ ਇੱਕ ਵਾਰੀ ਸਬਮਿਟ ਕਰਤਾ, EMPLOYEE ਵੱਲੋਂ ਸਬਮਿਟ ਹੋ ਗਿਆ, ਤਾਂ ਇਹ ਫਿਰ ਅੱਗੇ ਡੀ ਡੀ ਓ ਕੋਲ ਵੱਲ ਜਿਹੜੇ ਵੈਰੀਫਿਕੇਸ਼ਨ ਦੇ ਲਈ ਚਲੇ ਜਾਏਗੀ, ਠੀਕ ਹੈ ਜੀ। If qualification is through correspondence ਜਾਂ ਡਿਸਟੈਂਸ ਐਜੂਕੇਸ਼ਨ, ਯਾਨੀ ਕਿ ਜੇ ਤਾਂ ਤੁਹਾਡੀ ਕੁਆਲੀਫਿਕੇਸ਼ਨ ਜਿਹੜੀ ਤੁਸੀਂ ਕਰਨਾ ਚਾਹ ਰਹੇ ਹੋ ਡਿਸਟੈਂਸ ਮੋਡ ਦੇ ਵਿੱਚ ਹੈ, ਠੀਕ ਹੈ, the application will be approved or rejected by the concerned D D O, ਯਾਨੀ ਕਿ ਡੀ ਡੀ ਓ ਤੱਕ ਇਹ ਜਿਹੜੀ ਹੈ ਅਪਰੂਵ ਜਾਂ ਰਿਜੈਕਟ ਹੋ ਸਕਦੀ ਹੈ। ਲੇਕਿਨ ਜੇ ਆਪਾਂ ਗੱਲ ਕਰ ਲਈਏ if qualification is through regular mode, ਯਾਨੀ ਕਿ ਜੇਕਰ ਤੁਹਾਡਾ ਉਹ ਕੋਰਸ ਰੈਗੂਲਰ ਹੈ, then application will go to the concerned directorate for further necessary action, ਯਾਨੀ ਕਿ ਫਿਰ ਡੀ ਡੀ ਓ ਤੋਂ ਪਰਮਿਸ਼ਨ ਨਹੀਂ, ਸਗੋਂ ਉਹਨਾਂ ਦੇ ਸੀਨੀਅਰਸ ਤੋਂ, ਜਿਹੜੇ ਅੱਗੇ ਤੁਹਾਡੇ ਡਾਇਰੈਕਟੋਰੇਟ ਨੇ, ਉਹਨਾਂ ਦੇ ਹੀ ਨੈਸੈਸਰੀ ਹੋਏਗਾ, ਉਹ ਜਿਹੜਾ ਕਵਰ ਅਪ ਕਰਨਾ ਪਏਗਾ, ਠੀਕ ਹੈ ਜੀ। ਤਾਂ ਇਹ ਪੂਰਾ ਪੀ ਡੀ ਐਫ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਸ਼ੇਅਰ ਕਰ ਦਾਂਗੀ, ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰਕੇ ਇਸ ਨੂੰ ਜਿਹੜਾ ਆਪ ਵੀ ਰੀਡ ਕਰ ਸਕਦੇ ਹੋ, ਠੀਕ ਹੈ ਜੀ। ਸਮੂਹ ਜਿੰਨੇ ਵੀ ਡੀ ਆਫਿਸਰ ਨੇ, ਚਾਹੇ ਉਹ ਸੈਕੰਡਰੀ ਦੇ ਨੇ, ਚਾਹੇ ਐਲੀਮੈਂਟਰੀ ਦੇ ਨੇ, ਸਾਰਿਆਂ 'ਤੇ ਇਹ ਜਿਹੜੀਆਂ ਚੀਜ਼ਾਂ ਨੇ ਲਾਗੂ ਹੁੰਦੀਆਂ ਨੇ ਅਤੇ ਇਸੇ ਬਿਹਾਫ 'ਤੇ ਹੀ ਤੁਹਾਨੂੰ ਅੱਗੇ ਜਿਹੜੀ ਪਰਮਿਸ਼ਨ ਆ ਉਹ ਮਿਲਦੀ ਹੈ, ਠੀਕ ਹੈ। ਬਾਕੀ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ ਇਹਨੂੰ ਲੈ ਕੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। I hope ਤੁਹਾਡੇ ਲਈ ਇਹ ਵੀਡੀਓ ਜਿਹੜੀ ਹੈ ਹੈਲਪਫੁਲ ਰਹੀ ਹੋਏਗੀ ਅਤੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਪੰਜਾਬ ਦੇ ਜਿਹੜਾ ਸਿੱਖਿਆ ਵਿਭਾਗ ਹੈ, ਉਹਦੇ ਵਿੱਚ ਆਉਣ ਵਾਲੀਆਂ ਹਰ ਪ੍ਰਕਾਰ ਦੀਆਂ ਆਫੀਸ਼ੀਅਲ ਅਪਡੇਟਸ ਜੇਕਰ ਤੁਸੀਂ ਚਾਹੁੰਦੇ ਹੋ ਵੀ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ, ਤਾਂ ਇਸ ਦੇ ਲਈ ਚੈਨਲ ਦੇ ਨਾਲ ਜ਼ਰੂਰ ਜੁੜੋ ਤੇ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ। ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। I hope ਤੁਹਾਡੇ ਲਈ ਵੀਡੀਓ ਜਿਹੜੀ ਹੈ ਹੈਲਪਫੁਲ ਰਹੀ ਹੋਏਗੀ। ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਪੰਜਾਬ ਦੇ ਜਿੰਨੇ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਟਾਈਮ ਟੂ ਟਾਈਮ ਅਪਡੇਟਸ ਆਉਂਦੀਆਂ ਨੇ, ਨੋਟਿਸ ਜਾਰੀ ਹੁੰਦੇ ਨੇ, ਉਹ ਤੁਹਾਡੇ ਤੱਕ ਜਿਹੜੀ ਹੈ ਬਿਲਕੁਲ ਸਮੇਂ ਸਿਰ ਪਹੁੰਚ ਸਕੇ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖ ਲਈ ਤੁਹਾਡਾ ਧੰਨਵਾਦ। Thank you.